ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪ ਜੀ ਦੇ ਨਾਲ ਇੱਕ ਹੋਰ ਘਟਨਾ ਜੋ ਹੰਸਾਲੀ ਸਾਹਿਬ ਦੀ ਹੈ। ਧੰਨ ਧੰਨ ਬਾਬਾ ਅਜੀਤ ਸਿੰਘ ਜੀ ਮਹਾਂਪੁਰਸ਼ ਬ੍ਰਹਮ ਗਿਆਨੀ, ਉਹਨਾਂ ਦੇ ਜੀਵਨ ਦੀਆਂ ਘਟਨਾਵਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ, ਤਾਂ ਜੋ ਸੰਗਤ ਨੂੰ ਵੱਧ ਤੋਂ ਵੱਧ ਬਾਣੀ ਨਾਲ ਜੋੜਿਆ ਜਾਵੇ ਤੇ ਸਭ ਦਾ ਭਲਾ ਹੋ ਸਕੇ। ਇੱਕ ਵਾਰ ਦੀ ਗੱਲ ਹੈ, ਇੱਕ ਭਾਈ ਮਹਾਂਪੁਰਸ਼ਾਂ ਦੇ ਕੋਲ ਆ ਗਿਆ ਅਤੇ ਉਹ ਭਾਈ ਨੇ ਮਹਾਂਪੁਰਸ਼ਾਂ ਦੇ ਕੋਲ ਆ ਕੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਮੈਂ ਕਿਸੇ ਦੇ ਨਾਲ ਆਪਣਾ ਕਾਰੋਬਾਰ ਸਾਂਝਾ ਸ਼ੁਰੂ ਕੀਤਾ ਸੀ ਤੇ ਉਹਦੇ ਵਿੱਚ ਮੈਂ 1.5 ਕਰੋੜ ਦੀ ਇਨਵੈਸਟਮੈਂਟ ਕੀਤੀ ਸੀ, ਪਰ ਘਾਟਾ ਪੈਣ ਕਰਕੇ ਉਹ ਜੋ ਦੂਸਰਾ ਮੇਰਾ ਪਾਰਟਨਰ ਸੀਗਾ ਉਹ ਹੁਣ ਮੇਰੇ ਪੈਸੇ ਰੱਖ ਗਿਆ, ਉਹ ਮੈਨੂੰ ਪੈਸੇ ਨਹੀਂ ਮੋੜ ਰਿਹਾ ਤੇ ਮੇਰੀ ਜਿੰਨੀ ਜ਼ਿੰਦਗੀ ਦੀ ਪੂੰਜੀ ਸੀ ਜਾਂ ਕਮਾਈ ਸੀ ਮਹਾਰਾਜ ਜੀ, ਉਹ ਸਾਰੇ ਪੈਸੇ ਮੇਰੇ ਰੱਖ ਗਿਆ। ਮੈਂ ਬਹੁਤ ਪਰੇਸ਼ਾਨ ਹਾਂ, ਡਿਪਰੈਸ਼ਨ ਦੇ ਵਿੱਚ ਮੈਂ ਚਲਾ ਗਿਆ ਸੀ। ਬੜੀ ਹਿੰਮਤ ਨਾਲ ਮੈਂ ਤੁਹਾਡੇ ਕੋਲ ਆਇਆ ਹਾਂ ਤੇ ਆਪ ਜੀ ਕਿਰਪਾ ਕਰੋ, ਮੇਰਾ ਜੋ ਪੈਸਾ ਹੈ ਉਹ ਨਿਕਲ ਆਵੇ। ਤੇ ਮਹਾਂਪੁਰਸ਼ ਕਹਿੰਦੇ, ਭਾਈ ਕਈ ਵਾਰੀ ਬੰਦਾ ਕੀ ਕਰਦਾ, ਥੋੜ੍ਹਾ ਹੁੰਦਾ ਕੋਲ, ਜ਼ਿਆਦਾ ਦੇ ਲਾਲਚ ਵਿੱਚ ਥੋੜ੍ਹਾ ਵੀ ਗਵਾ ਬਹਿੰਦਾ। ਤੇ ਭਾਈ ਜਦੋਂ ਵੀ ਕੋਈ ਕੰਮ ਕਰਨਾ ਹੋਵੇ ਨਾ, ਪਹਿਲਾਂ ਸਤਿਗੁਰੂ ਦਾ ਓਟ ਆਸਰਾ ਲਈਦਾ, ਉਹਨਾਂ ਅੱਗੇ ਅਰਦਾਸ ਬੇਨਤੀ ਕਰੀਦੀ ਆ, ਕਿਉਂਕਿ ਫਿਰ ਮਹਾਰਾਜ ਆਪ ਸਹਾਈ ਹੋ ਜਾਂਦੇ ਨੇ ਉਸ ਕੰਮ ਦੇ ਵਿੱਚ। ਤੇ ਉਹ ਭਾਈ ਰੋਣ ਲੱਗ ਗਿਆ ਮਹਾਂਪੁਰਸ਼ਾਂ ਦੀ ਗੱਲ ਸੁਣ ਕੇ, ਕਿਉਂਕਿ ਜਿਹਦੀ ਸਾਰੀ ਜ਼ਿੰਦਗੀ ਦੀ ਕਮਾਈ ਅੱਖਾਂ ਦੇ ਸਾਹਮਣੇ ਚਲੀ ਜਾਵੇ, ਕੋਈ ਵਿਰਲਾ ਹੀ ਬਰਦਾਸ਼ਤ ਕਰਦਾ। ਉਹ ਕਹਿੰਦਾ ਵੀ ਮੇਰੇ ਬੱਚੇ ਇਸ ਤਰ੍ਹਾਂ ਭੁੱਖੇ ਮਰ ਜਾਣਗੇ, ਪਰਿਵਾਰ ਮੇਰਾ ਰੁਲ ਜਾਊਗਾ, ਕਿੱਥੇ ਅਸੀਂ ਲਗਜ਼ਰੀ ਜ਼ਿੰਦਗੀ ਜੀਂਦੇ ਸੀ, ਕਿੱਥੇ ਹੁਣ ਸਾਨੂੰ ਇਹ ਲੱਗਦਾ ਹੈ ਵੀ ਅਸੀਂ ਆਉਣ ਵਾਲੇ ਸਮੇਂ 'ਚ ਕਿਰਾਏ 'ਤੇ ਜਾ ਕੇ ਬੈਠ ਜਾਵਾਂਗੇ।
ਮਹਾਂਪੁਰਸ਼ ਕਹਿੰਦੇ, ਭਾਈ ਕਿਰਪਾ ਗੁਰੂ ਨਾਨਕ ਨੇ ਕਰਨੀ ਆ, ਹਾਂ ਤੈਨੂੰ ਤਰੀਕਾ ਦੱਸ ਦਿੰਦੇ ਆ, ਜੇ ਭਾਈ ਤੂੰ ਕਰ ਸਕਦਾਗਾ ਤਾਂ ਚੰਗੀ ਗੱਲ ਆ, ਬਾਕੀ ਭਾਈ ਤੇਰੀ ਮਰਜ਼ੀ। ਪੰਜਾਬੀ ਦੀ ਕਹਾਵਤ ਆ ਨਾ, ਕਹਿੰਦਾ ਮਰਦਾ ਕੀ ਨਾ ਕਰਦਾ। ਜਦੋਂ ਇਨਸਾਨ ਸਾਰਿਆਂ ਤੋਂ ਆਸਾਂ ਛੱਡ ਕੇ ਕੇਵਲ ਇੱਕ ਅਕਾਲ ਪੁਰਖ ਉੱਪਰ ਭਰੋਸਾ ਰੱਖ ਲਵੇ ਨਾ, ਫੇਰ ਕੰਮ ਛੇਤੀ ਹੋ ਜਾਂਦਾ। ਮਹਾਂਪੁਰਸ਼ ਕਹਿੰਦੇ, ਭਾਈ ਸੁਖਮਨੀ ਸਾਹਿਬ ਦਾ ਜਾਪ ਆਉਂਦਾ? ਕਹਿੰਦਾ ਹਾਂਜੀ। ਕਿੰਨੇ ਪਾਠ ਕਰਦੇ ਹੋ? ਕਹਿੰਦਾ ਮਹਾਰਾਜ ਜੀ ਨਿਤਨੇਮ ਤਾਂ ਕਰ ਲਈਦਾ, ਸੁਖਮਨੀ ਸਾਹਿਬ ਕਦੇ ਕਦੇ ਕਰ ਲਈਦਾ। ਮਹਾਂਪੁਰਸ਼ ਕਹਿੰਦੇ, ਭਾਈ ਜੇ ਅੰਮ੍ਰਿਤ ਵੇਲੇ ਕਰਨਾ ਤਾਂ ਇੱਕ ਪਾਠ, ਜੇ ਦਿਨ ਚ ਕਰਨੇ ਨੇ ਭਾਈ ਫਿਰ ਚਾਰ ਪਾਠ। ਅੰਮ੍ਰਿਤ ਵੇਲੇ ਜਦੋਂ ਵੀ ਪਾਠ ਕਰਨਾ ਜਾਂ ਦਿਨ ਵੇਲੇ ਪਾਠ ਕਰਨਾ ਤਾਂ ਇਹ ਅਰਦਾਸ ਕਰਨੀ ਆ, ਸੱਚੇ ਪਾਤਸ਼ਾਹ ਜੋ ਤੂੰ ਦਿੱਤਾ ਸੀ ਮੇਰੀ ਇਮਾਨਦਾਰੀ ਦਾ ਸੀ, ਮੈਂ ਇਨਵੈਸਟਮੈਂਟ ਕਰ ਬੈਠਾ, ਜਿਸ ਬੰਦੇ ਨੇ ਤੇਰੇ ਪੈਸੇ ਰੱਖੇ ਨੇ ਉਹਦਾ ਨਾਂ ਲੈ ਕੇ ਇਹ ਕਹਿਣਾ ਕਿ ਸੱਚੇ ਪਾਤਸ਼ਾਹ ਉਸ ਨੂੰ ਹੋਰ ਪੈਸੇ ਦੇ, ਉਹਦਾ ਭਲਾ ਕਰ, ਉਹਨੂੰ ਤੰਦਰੁਸਤੀ ਬਖਸ਼, ਉਹਦੀ ਚੜ੍ਹਦੀ ਕਲਾ ਹੋਵੇ। ਉਹ ਵਿਚਾਰਾ ਹੈਰਾਨ ਤੇ ਪਰੇਸ਼ਾਨ ਹੋ ਗਿਆ। ਕਹਿੰਦਾ ਵੀ ਆਪਣੇ ਮਨ 'ਚ ਸੋਚ ਰਿਹਾ ਵੀ ਉਹਨੇ ਤਾਂ ਮੇਰੇ ਨਾਲ ਇੰਨਾ ਮਾੜਾ ਕੀਤਾ ਤੇ ਮੈਂ ਉਹਦਾ ਭਲਾ ਮੰਗਣਾ। ਮਹਾਰਾਜ ਕਹਿੰਦੇ, ਭਾਈ ਜਾ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇਹ ਅਰਦਾਸ ਕਰਕੇ ਜਾਪ ਸ਼ੁਰੂ ਕਰ ਲੈ ਸੁਖਮਨੀ ਸਾਹਿਬ ਦਾ, ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਿਰਪਾ ਕਰਨਗੇ। ਬਾਕੀ ਜੇ ਭਰੋਸਾ ਤਾਂ ਕਰਨਾ, ਜੇ ਮਨ 'ਚ ਸ਼ੰਕਾ ਹੈ ਫਿਰ ਚਾਹੇ ਭਾਈ ਇੱਕ ਦਿਨ 'ਚ 10 ਪਾਠ ਕਰ ਲਓ, ਕੋਈ ਫਾਇਦਾ ਨਹੀਂ, ਭਰੋਸੇ ਨਾਲ ਇੱਕ ਬਹੁਤ ਹੈ। ਉਹ ਕਹਿੰਦਾ ਮਹਾਰਾਜ ਜੀ ਸੱਤ ਵਚਨ। ਉਸਨੇ ਚਲੋ ਆਪਣੇ ਪਰਿਵਾਰ ਦੇ ਜੀਆਂ ਦੇ ਵਿੱਚ ਬੰਦਾ ਗੱਲ ਦੱਸਦਾ, ਆਪਣੇ ਬੱਚਿਆਂ ਨੂੰ ਦੱਸਿਆ, ਆਪਣੀ ਘਰ ਦੀ ਨੂੰ ਵੀ, ਸਾਰਿਆਂ ਨੂੰ, ਕਿ ਆਪਾਂ ਨੂੰ ਹੁਣ ਦੇਖੋ ਮਹਾਂਪੁਰਸ਼ਾਂ ਨੇ ਬਚਨ ਕੀਤੇ ਨੇ, ਜੇ ਤਾਂ ਆਪਾਂ ਅੱਗੇ ਸੌਖੀ ਜ਼ਿੰਦਗੀ ਜੀਣੀ ਆ ਤਾਂ ਆਪਾਂ ਅਰਦਾਸ ਕਰਦੇ ਹਾਂ, ਜੋ ਆਪਣਾ ਹੈ ਆ ਜਾਏਗਾ, ਬਾਕੀ ਉਹ ਕਰਤਾਰ ਦੀ ਮਰਜ਼ੀ, ਵੀ ਦੋ ਰੋਟੀਆਂ ਤਾਂ ਆਪਾਂ ਖਾ ਹੀ ਰਹੇ ਹਾਂ। ਉਹਨਾਂ ਨੇ ਪਰਿਵਾਰ ਸਮੇਤ ਬੱਚਿਆਂ ਨੇ, ਦੋਨੇ ਬੱਚੇ ਸੀ ਉਹਦੇ, ਇਹ ਦਿੱਲੀ ਦਾ ਬੰਦਾ ਸੀਗਾ, ਦੋਵੇਂ ਉਸ ਦੇ ਬੱਚੇ, ਉਹ ਆਪ, ਉਹਦੀ ਘਰ ਵਾਲੀ, ਉਹਨਾਂ ਨੇ ਅੰਮ੍ਰਿਤ ਵੇਲੇ 5 ਮਹੀਨੇ ਲਗਾਤਾਰ ਸੁਖਮਨੀ ਸਾਹਿਬ ਦੇ ਜਾਪ ਕੀਤੇ ਤੇ ਰੋਜ਼ ਉਸ ਬੰਦੇ ਦੀ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਉਸ ਨੂੰ ਹੋਰ ਧਨ ਦੇ, ਹੋਰ ਦੌਲਤ ਦੇ, ਉਹਦਾ ਭਲਾ ਕਰ, ਉਹਨੂੰ ਚੜ੍ਹਦੀ ਕਲਾ ਦੇ ਵਿੱਚ ਰੱਖ। ਕਿਉਂਕਿ ਮਹਾਂਪੁਰਸ਼ਾਂ ਦੀ ਰਮਜ ਇਹ ਸੀ ਨਾ ਵੀ ਜੇ ਉਹ ਬੰਦਾ ਜਿਉਂਦਾ ਰਹੇਗਾ, ਤੰਦਰੁਸਤ ਰਹੇਗਾ, ਤਾਂ ਹੀ ਉਹ ਪੈਸੇ ਕਮਾਏਗਾ, ਤਾਂ ਤੇਰੇ ਦੇਵੇਗਾ। ਜੇ ਤੂੰ ਉਹਦੇ ਬਾਰੇ ਮਾੜਾ ਸੋਚੇਗਾ, ਮਾੜੇ ਖਿਆਲ ਲੈ ਕੇ ਆਏਗਾ ਵੀ ਮੈਂ ਉਹਨੂੰ ਮਾਰ ਦਾਂਗਾ, ਮਰਵਾ ਦਾਂਗਾ, ਵੀ ਭਾਈ ਫੇਰ ਕਿੱਥੋਂ ਪੈਸੇ ਮਿਲਣੇ ਨੇ। 5 ਮਹੀਨੇ ਬਾਅਦ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਫਿਰ ਇਹੋ ਜਿਹੀ ਕਿਰਪਾ ਕੀਤੀ, ਉਹ ਬੰਦਾ ਆਪ ਘਰੇ ਆ ਕੇ ਕਹਿੰਦੇ ਉਸ ਬੰਦੇ ਨੂੰ ਉਸ ਦਾ 1.5 ਕਰੋੜ ਰੁਪਈਆ ਉਹਦੇ ਬੈਂਕ ਦੇ ਵਿੱਚ ਪਾ ਕੇ ਗਿਆ ਤੇ ਕਹਿੰਦਾ ਕਿ ਮੈਨੂੰ ਵੀਰ ਜੀ ਮੈਂ ਤੁਹਾਨੂੰ ਸੱਚ ਦੱਸਦਾ, 5 ਮਹੀਨੇ ਮੈਨੂੰ ਨੀਂਦ ਨਹੀਂ ਆਈ। ਮੈਂ ਰੋਟੀ ਖਾਣ ਲੱਗਦਾ ਸੀ, ਮੈਨੂੰ ਖਿੱਚ ਪੈਂਦੀ ਸੀ ਵੀ ਮੈਂ ਕਿਸੇ ਦਾ ਮਾੜਾ ਕੀਤਾ, ਸੌਣ ਲੱਗਦਾ ਸੀ, ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਸੀ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੰਨੀ ਕਿਰਪਾ ਕੀਤੀ ਤੇ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਬਾਣੀ ਸੁਖਮਨੀ ਸਾਹਿਬ ਦਾ ਜੋ ਉਹਨਾਂ ਨੇ ਪੱਲਾ ਫੜਿਆ। ਫਿਰ ਉਹਨਾਂ ਨੇ 5 ਮਹੀਨੇ ਬਾਅਦ ਆ ਕੇ, ਆਉਂਦੇ ਤਾਂ ਮਹੀਨੇ ਬਾਅਦ ਹੀ ਸੀ, ਪਰ 5 ਮਹੀਨੇ ਬਾਅਦ ਉਹਨਾਂ ਨੇ ਦੱਸਿਆ ਕਿ ਬਾਬਾ ਜੀ ਹੁਣ ਕਿਰਪਾ ਹੋ ਗਈ, ਸਾਡਾ ਸਾਰਾ ਪੈਸਾ ਵਾਪਸ ਆ ਗਿਆ, ਸਿਰਫ ਇੱਕ ਅੰਮ੍ਰਿਤ ਵੇਲੇ ਸੁਖਮਨੀ ਸਾਹਿਬ ਦੇ ਕਰਨ ਦੇ ਨਾਲ। ਸੋ ਆਪ ਜੀ ਦੇ ਨਾਲ ਇਹ ਘਟਨਾ ਸਾਂਝੀ ਕਰਨ ਦਾ ਇੱਕੋ ਹੀ ਮਕਸਦ ਹੈ ਕਿ ਆਪਾਂ ਵੀ ਬਾਣੀ ਤੇ ਬਾਣੀ ਨਾਲ ਜੁੜੀਏ ਤੇ ਜੋ ਮਹਾਂਪੁਰਸ਼ਾਂ ਨੇ ਬਚਨ ਕੀਤੇ, ਕਿਉਂਕਿ ਅੱਜ ਸੰਸਾਰ ਦੇ ਵਿੱਚ ਹੋਰ ਵੀ ਕਈ ਲੋਕ ਹਨ ਜਿਨ੍ਹਾਂ ਦੇ ਭਾਈ ਇਸ ਤਰ੍ਹਾਂ ਪੈਸੇ ਮਰ ਜਾਂਦੇ ਹਨ। ਜੇ ਆਪ ਜੀ ਨੂੰ ਬਾਣੀ ਤੇ ਭਰੋਸਾ ਹੈ ਤਾਂ ਅੰਮ੍ਰਿਤ ਵੇਲਾ ਸਾਂਭ ਲਓ, ਅੰਮ੍ਰਿਤ ਵੇਲੇ ਦੀ ਕਮਾਈ ਕਰੋ, ਕਿਉਂਕਿ ਲੋਕ ਵੀ ਸੁਖੀ ਹੋ ਜਾਂਦਾ ਤੇ ਪਰਲੋਕ ਵੀ ਸਵਰ ਜਾਂਦਾ ਹੈ। ਲੋਕ ਪਰਲੋਕ ਹੀ ਸਵਾਰਨਾ ਹੈ। ਭੁੱਲਾਂ ਚੁੱਕਾਂ ਮਾਫ ਕਰਨੀਆਂ ਜੀ। ਆਪ ਜੀ ਨੂੰ ਇਹ ਵੀਡੀਓ ਵਧੀਆ ਲੱਗੇ, ਆਪਣਾ ਫਰਜ਼ ਸਮਝ ਕੇ ਮੈਨੂੰ ਅਸੀਸ ਦੇਣ ਲਈ ਇਹਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਆਪਣੇ ਦੋਸਤਾਂ ਨੂੰ, ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ। ਚੈਨਲ ਨੂੰ ਹੋਰ ਵੀਡੀਓ ਦੇ ਲਈ ਸਬਸਕ੍ਰਾਈਬ ਕਰ ਲੈਣਾ। ਆਪ ਜੀ ਦੇ ਪਿਆਰ ਦੀ, ਸਹਿਯੋਗ ਦੀ, ਅਸੀਸਾਂ ਦੀ ਲੋੜ ਹੈ। ਨਿਮਾਣਾ ਜਿਹਾ ਯਤਨ ਹੈ ਬਾਣੀ ਨਾਲ ਜੁੜਨ ਦਾ ਤੇ ਜੋੜਨ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।